ਸਵਾਗਤ ਹੈ ਦੋਸਤੋ ਤੁਹਾਡਾ ਖੈਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਭਰਾ ਅਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਵੀਰ ਲਵਪਰੀ ਦੇ ਫਾਰਮ ਤੋਂ ਜਿਹੜੀ ਲੱਗੇ ਆ ਵੀਡੀਓ ਅੱਜ ਦੀ ਅਪਲੋਡ ਕਰਨ ਦੋ گاਵਾ ਤੁਹਾਨੂੰ ਦਿਖਾਵਾਂਗੇ ਦੋਵੇਂ گاਵਾ ਦੋਸਤੋ ਸੁਈਆਂ ਵਾ ਡਿਟੇਲ ਇਨ ਇਹ ਦੋਵਾਂ گاਵਾ ਦੀ ਆਪਾਂ ਵੀਰ ਤੋਂ ਪਛੜਨਾ ਸਾਂਝੀ ਕਰ ਲਾਂਗੇ ਉਸ ਤੋਂ ਪਹਿਲੇ ਦੋਸਤੋ ਬੇਨਤੀ ਕਰਦਾ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਜਿਹੜਾ ਆਲਟ ਸੈਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚ ਜੀ ਜਾਵੇ। ਸੋ ਦੋਸਤੋ ਮੇਰਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪੋਣੀ। ਪਸ਼ੂ ਦੀ ਤਸੱਲੀ ਜਿਹੜੀ ਕਰਨੀ ਹੈ, ਨਿਰਖ-ਬਰਖ ਜਿਹੜੀ ਕਰਨੀ ਤੁਸੀਂ ਆਵਾਗੇ ਕਰਨੀ ਦੀ ਕਿਉਂਕਿ ਤੁਸੀਂ ਪੈਸੇ ਲੈਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ-ਬਰਖ ਕਰਕੇ ਪਸ਼ੂ ਖਰੀਦਿਆ ਕਰੋ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਦੇ ਸ਼ੇਅਰ ਜਰੂਰ ਕਰਿਆ ਕਰੋ। ਜੇ ਕਿਸੇ ਹੋਰ ਵੀਰਪਾ ਦਾ ਖਿਆਲ ਆਓ करिए वीर ਨਾਲ ਗੱਲਬਾਤ ਡਿਟੇਲ ਆਪਾਂ ਸਾਰੀ ਪੁੱਛ ਲੈਂਦੇ ਵੀਰ ਤੋਂ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਹੋਰ ਠੀਕ ਠਾਕ ਜੀ ਵਧੀਆ ਵੀਰ ਵਧੀਆ ਹੋਰ ਸੋ ਹਾਂਜੀ ਵਧੀਆ ਠੀਕ ਚੱਲੀਏ ਤਾਂ ਵਧੀਆ ਕੰਮ ਕਰ ਹਾਂਜੀ ਹਾਂਜੀ ਵੀਰ ਜੀ ਆਪਣਾ ਐਡਰੈਸ ਬੋਲ ਦਿਓ ਪਹਿਲਾਂ ਆਪਣਾ ਪਿੰਡ ਸਭਰਾ ਤਹਿਸੀਲ ਪੱਟੀ ਹਾਂਜੀ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਠੀਕ ਹੈ ਜੀ ਫੋਨ ਨੰਬਰ ਤੇ ਨਾਮ ਵੀ ਦੱਸ ਦਿਓ ਫੋਨ ਨੰਬਰ 12837 ਹਾਂਜੀ 99368 ਠੀਕ ਹੈ ਜੀ ਨਾਮ ਆਪਣਾ ਲਵਪ੍ਰੀਤ ਹੈ ਲਵਪ੍ਰੀਤ ਹਾਂਜੀ ਅੱਛਾ ਵੀਰ ਆਪਣਾ ਜਿਹੜਾ ਫਾਰਮ ਹੈ ਜਿਹੜਾ ਸਭਰਾਮਾ ਤੋਂ ਜਾਂਦਾ ਜੋਰ ਸਿੰਘ ਵਾਲੇ ਨੂੰ ਰਸਤਾ ਜੋਰ ਸਿੰਘ ਵਾਲੇ ਦੇ ਨਾਲ ਹੀ ਸਭਰਾਮਾ ਦੇ ਨਾਲ ਹੀ ਬਿਲਕੁਲ ਰੋਈ ਦੇ ਕੰਡੇ ਦੇ ਹਾਂਜੀ ਰੋਈ ਦੇ ਠੀਕ ਠੀਕ ਹੈ ਅੱਛਾ ਵੀਰ ਜੀ ਦੋ ਗਾਵਾਂ ਜੇ ਆਪਣੇ ਕੋਲ ਹਾਂਜੀ ਦੋ ਗਾਵਾਂ ਤੇ ਦੋਵੇਂ ਗਾਵਾਂ ਸੁਈਆਂ ਵਾਂ ਹਾਂ ਸੁਈਆਂ ਬੱਚੇ ਮਰੇ ਨਾ ਦੋਂਦੇ ਬੱਚੇ ਦੋਹਾਂ ਦੇ ਮਰੇ ਹਾਂਜੀ ਤੇ ਸ਼ੁਰੂ ਕਰੀ ਵੀਰੇ ਇਹ ਵੱਡੀ ਗਾਂ ਤੋਂ ਪਹਿਲਾਂ ਕੀ ਡਿਟੇਲ ਦੀ ਕਿੰਨਾ ਟਾਈਮ ਨੂੰ ਸੁਈਨ ਹੋ ਗਿਆ ਇਹਨੂੰ ਕੋਈ 4 ਮਹੀਨੇ ਤੇ 4 ਮਹੀਨੇ ਸੂਈਨ ਹੋ ਗਿਆ 1.5 ਮਹੀਨੇ ਦੀ ਲਗਭਗ ਬਣੀ ਹੈ 1.5 ਮਹੀਨੇ ਦੀ ਗੱਬਣ ਹੈ ਹਾਂਜੀ ਤੇ ਚੱਕ ਪਾਸ ਕੋਈ ਨਹੀਂ ਚੱਕ ਪਾਸ ਗਰੰਟੀ ਕੋਈ ਨਹੀਂ ਗਰੰਟੀ ਕੋਈ 7 ਕਿਲੋ ਦੁੱਧ ਦੇ ਥਲੇ 7 ਕਿਲੋ ਦੁੱਧ ਵਾਟੇ ਨਾਲ ਥਾਣੇ ਦਾ ਘਾਟ ਮਗਰਲਾ ਬਣੀ ਆ ਤੇ ਬਣੀ ਵਾਲਾ ਥਣ ਘਾਟ ਹਾਂਜੀ ਅੱਧਾ ਘਾਟ ਹੋਊਗਾ ਤੋਰੀਏ ਤੋੜ ਦੇਣਾ ਲੋ ਦੋਸਤੋ ਸੁਆਵੀਰ ਕਰਵਾ ਸੂਈਆ ਸੁਆਏ ਉਹਨਾਂ ਦੂਜਾ ਕਿਹਾ ਹੈ ਕੋਈ ਤੀਜਾ ਲਾ ਲਈ ਤੀਜਾ ਸੁਆ ਦੋਸਤੋ ਮੰਨ ਲਏ ਕਰਵਾਈ ਹੈ ਤੇ ਸਾਢੇ ਤਿੰਨ ਚਾਰ ਮਹੀਨੇ ਦਾ ਟਾਈਮ ਜਿਹੜਾ ਵੀਰ ਦੇ ਕਹਿਣ ਮੁਤਾਬਕ ਨੂੰ ਸੂਈਨ ਹੋ ਗਿਆ ਦੁੱਧ ਨੂੰ ਮੌਕੇ ਦਾ ਜਿਹੜਾ ਦੋਸਤੋ 7 ਕਿਲੋ ਤਿਆਰ ਹੈ 7 ਕਿਲੋ ਦੁੱਧ ਸਿਰ ਹਾਂਜੀ 7 ਕਿਲੋ 7 ਕਿਲੋ ਦੁੱਧ ਦੋਸਤੋ ਤਿਆਰ ਹੈ ਕੋਈ ਵੀ ਆਵੇ 7 ਕਿਲੋ ਇੱਕ ਟਾਈਮ ਦੋ ਟਾਈਮ ਚੋਕਿਆ ਆਪਣੀ ਤਸੱਲੀ ਕਰ ਲੈ ਬਹਿਣੀ ਵਾਲਾ ਥਾਂ ਜਿਹੜਾ 200 ਦਾ ਘਾਟਿਆ ਵੀਰ ਨੇ ਪਹਿਲੇ ਦੱਸਤਾ ਕੋਈ ਵੀਰ ਤਿੱਲ ਮੰਨ ਲੇ ਤੇ ਕੋਈ ਵੀ ਦੇਖੋ ਸਾਢੇ ਕਿ ਤਿੰਨ ਥਾਣੇ ਜਿਹੜੇ ਚੱਲਦੇ ਆ ਪੂਰੇ ਦੇ ਬਾਕੀ ਦੋਸਤੋ ਤਸੱਲੀ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰ ਲੈਣੀ ਉਹ ਕਿਉਂਕਿ ਪਹੂ ਸੂਇਆ ਵਾ ਸੂਏ ਪਹੂ ਦੀ ਦੋਸਤੋ ਚੋਕੇ ਇੱਕ ਟਾਈਮ ਦੋ ਟਾਈਮ ਤਸੱਲੀ ਹੋ ਜਣੀ ਹੁੰਦੀ ਹੈ ਬੰਦ ਵੀਰ 7 ਕਿਲੋ ਦੁੱਧ ਦ ਰਾਵੀਰ ਉਹ ਦਿਓ さん ਦੇ ਵਿੱਚ ਕਿ ਬਿਲਕੁਲ ਬੱਧਾ ਥਾਣਾ ਵਧੀਆ ਚੱਲਦਾ ਉਸਮਾਮ ਹੀ ਪੂਰਾ ਮਾਰਦਾ ਠੀਕ ਹੈ ਜੀ ਤੇ ਮੋਲੇ ਦਾ ਕੀ ਕਰਨਾ ਪਾ ਮੋਲੇ ਦਾ 15000 ਕਰਦੇ ਆ 15000 ਹਾਂ ਜੀ ਮਾਨਤਾਨ ਕਰਦਾਂਗੇ ਠੀਕ ਹੈ ਲਓ ਦੋਸਤੋ 15000 ਰੁਪਏ ਵੀਰ ਨੇ ਮੁੱਲ ਕੀਤਾ 13000 ਰੁਪਏ ਦੇ ਵਿੱਚ ਵੀਰ ਕਹਿੰਦਾ ਵੀ ਮਾਨਤਾਨ ਜਿਹੜਾ ਕੋਈ ਭਨ ਭਰਾ ਖਿਦਣਾ ਉਹਦਾ ਜ਼ਰੂਰ ਹੋਊਗਾ ਦੋ ਨੰਬਰ ਤੇ ਜਿਹੜੀ ਗਾਂ ਵੀਰ ਵਧੀਆ ਇਹਦਾ ਕੀ ਕਿੰਨੀ ਡਰੀਲ ਇਹਦੀ ਇਹ ਪਹਿਲਾਂ ਨਵੈੜ ਸੂਈ ਆ ਕਿੰਨਾ ਟਾਈਮ ਦਾ ਸੂਈ ਨੂੰ ਸੂਈ ਨੂੰ ਕਿ 1.5 2 ਮਹੀਨੇ ਹੋ ਗਏ ਬੱਚਾ ਮਰ ਗਿਆ ਦਾ ਬੱਚਾ ਇਹਦਾ ਮਰ ਗਿਆ ਹਾਂ ਜੀ ਦੁੱਧ 9 ਤੋਂ ਪਲਾਸੀ ਹੋਊਗਾ ਅੱਛਾ ਜੀ 9 ਤੋਂ 10 ਦੇ ਵਿੱਚ ਵਿੱਚ ਹੋਊਗਾ ਹਾਂਜੀ ਹੈਗਾ ਠੀਕ ਹੈ ਇਹ ਗੱਬਰ ਗੁੱਬਰ ਹੋਈ ਨਹੀਂ ਇਹ ਗੱਬਰ ਨਹੀਂ ਸੋਈ ਨੂੰ ਡੇਢ ਦੋ ਮਹੀਨੇ ਹੋਏ ਆ ਫੇਰ ਦੋ ਮਹੀਨੇ ਹੋ ਗਏ ਸੀ ਹਾਂਜੀ ਠੀਕ ਹੈ ਜੀ ਮਿਲ ਮਿਲ ਦੇ ਵਿੱਚ ਐ ਬਿਲਕੁਲ ਵਧੀਆ ਵਧੀਆ ਸੀਲ ਠੰਡੀ ਆ ਘਰੋਂ ਲਈ ਆਪਾਂ ਪੱਗਾਂ ਵਿੱਚੀ ਸੋਈ ਠੋੜੀ ਵੀ ਜੀ ਨਹੀਂ ਪਹਿਲਾ ਸੂਆ ਦੋਸਤੋ ਸੋਈ ਹੈ ਵੀ ਦੰਦ ਚੈੱਕ ਕੀਤੇ ਤੇ ਕਿੰਨੇ ਦੰਦ ਆ ਜੇ ਚੌਂ ਚੌਗੀ ਆ ਮੂੰਹ ਆ ਜੀ ਚੌਗੀ ਆ ਦੋਸਤੋ ਮੂੰਹ ਆ ਜੀ ਸਿੰਘ ਨਿਕਾ ਨਿਕਾ ਜ਼ਰੂਰ ਆ 9 ਤੋਂ 10 ਦੇ ਵਿੱਚ ਵਿੱਚ ਦੁੱਧ ਦੋਸਤੋ ਤਿਆਰ ਹਨ ਮੌਕੇ ਦਾ ਕਰ ਲਿਆ ਬਸ ਤੋਰ ਤੇ ਖੜੀ ਹੋ ਲੈ ਆ ਵੀ ਕੰਪੈਕਟ ਜਾਂ ਦੋਸਤੋ ਆਰਡਰ ਲਈ ਤਿਆਰ ਕੀਤਾ ਥਾਣਾ ਸੁਣਾ ਦੀ ਕੁਆਲਿਟੀ ਬਹੁਤ ਵਧੀਆ ਹੈ ਛੇਸ ਕੁਆਲਿਟੀ ਚੈੱਕ ਕਰ ਲਓ ਵੀ ਦੋਸਤੋ ਸਿੰਘ ਜਰੂਰ ਠੰਡੀ ਧੀਰੀ ਬਾਕੀ ਬਿਲਕੁਲ ਬਾਕੀ ਵੀਰ ਕਹਿੰਦਾ ਵੀ ਇਹ ਠੰਡੀ ਸੀਲੇ ਚੋਂ ਦੇ ਵਿੱਚ ਅਛਾ ਵੀਰ ਜੀ ਕੋਈ ਪੂਰ ਛੱਟਾ ਥਣਾਂ ਦੀ ਕੋਈ ਬਾਤ ਘਟੇ ਦੀ ਬਾਤ ਘਟ ਨਹੀਂ ਦਾ ਕੋਈ ਪੂਰ ਛੱਟਾ ਨਹੀਂਗਾ ਠੀਕ ਹੈ ਜੀ ਹਾਂ ਜੀ ਚਵਾਈ ਜੂ ਦੋ ਤੋਂ ਬਾੜੇ ਤੇ ਮਿਲਦੀ ਹੈ ਬਾੜੇ ਤੇ ਮਿਲਦੀ ਰਸੀ ਪਾ ਕੇ ਚੱਲੂ ਤੁਹਾਨੂੰ ਹੱਜੂੜ ਪਾਉਣਾ ਪੈਂਦਾ ਠੀਕ ਹੈ ਜੀ ਅਛਾ ਵੀਰ ਜੀ ਇਹਦਾ ਕੀ ਮੁੱਲ ਕਰਨਾ ਇਹਦਾ ਮੁੱਲ 22000 ਕਰਦੇ ਆ ਮਾਨਤਨ ਕਹਿੰਦਾ ਕੋ 20000 ਚ ਮਾਨਤਨ ਕਰਦਾਂਗੇ ਲਓ ਦੋਸਤੋ 22000 ਰੁਪਿਆ ਵੀਰ ਨੇ ਡਿਮਾਂਡ ਰੱਖਤੀ ਹੈ ਤੇ 20000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਜਿਹੜਾ ਕੋਈ ਵੀਰ ਪ੍ਰਾਖੀ ਦਿਨੋਗਾ ਦਾ ਮਾਨਤਨ ਜਰੂਰ ਹੋਊਗਾ ਹਾਂ ਜੀ ਮੋਲੋ ਦੋਸਤੋ 4 ਦਾ ਦਬਸੀਆ ਦੋਸਤੋ ਪਹਿਲਾ ਸੁਆਸ ਸੁਈਆ 9 10 ਨੰਬਰ ਦੇ ਦਿਖਾਈ ਨਹੀਂ ਗਏ ਠੀਕ ਹੈ ਸਿੰਘ ਦੋਸਤੋ ਮੈਂ ਤੁਹਾਨੂੰ ਇੱਕ ਵਾਰ ਫਿਰ ਚੈੱਕ ਕਰਦਾ ਨਿਕਨੇਗਾ ਸਿੰਘ ਆ ਦੋਸਤੋ ਆ ਕਰ ਲੋ ਚੈੱਕ ਦੀ ਫੇਸ ਕੁਆਲਟੀ ਬਾਕੀ ਠੰਡੀ ਧੀਰੀ ਆ ਕੋਈ ਚੱਕਰ ਹੀ ਨਹੀਂ ਗਣਾ ਲੋ ਦੋਸਤੋ ਮਾਰਨ ਮੋਰਨ ਦਾ ਕੋਈ ਚੱਕਰ ਨਹੀਂ ਗਏ ਹੋ ਜੀ ਬਿਲਕੁਲ ਆ ਸੀਲਸ ਲੱਗਿਆ ਪੂਰੀ ਥਣਾ ਨਹੀਂ ਦੋਸਤੋ ਕੁਆਲਟੀ ਚੈੱਕ ਕਰ ਲੋ ਪੈਨਸਲ ਥਣਾ ਦੋਸਤੋ ਆ ਕਰੋ ਚੈੱਕ ਦਾ ਥਣ ਪਸਮਾ ਗਿਆ ਕਰ ਜਾਂਦੀ ਹੈ ਵਧੀਆ ਲੋ ਦੋਸਤੋ ਮਾਰਾਂ ਜਿਹੜਾ ਤੇ ਮਿਲਕ ਵੈਨ ਦੋਸਤੋ ਬਹੁਤ ਮੋਟੀ ਲੱਗੀ ਹੈ ਹਾਂ ਜੀ ਬਾਕੀ ਦੋਸਤੋ ਹੁਣ ਪੂਰੇ ਦੋਤੇ ਚੱ ਤੇ ਪਹਿਲੇ ਨੰਬਰ ਤੇ ਜਿਹੜੀ ਵਿਖਾਈ ਦੋਸਤੋ ਗਾ ਇਹਦੇ ਮਤਲਬ ਸਾਢੇ ਕਿ ਤਿੰਨ ਥਾਣਿਆਂ ਤੇ ਤਿੰਨ ਮੰਨ ਲਓ ਤੁਸੀਂ 7 ਕਿਲੋ ਦੁੱਧ ਦੇ ਅਸਲ ਤਿਆਰ ਹੈ ਮੁੱਲ ਵੀ ਨੇ ਦਾ 15000 ਕੀਤਾ 13000 ਤੋਂ ਮੰਨ ਤਾਂ ਲਊਗਾ ਪਸ਼ੂ ਦੋਸਤੋ ਦੋਵੇਂ ਜਿਹੜੇ ਸੂਏ ਖਾਇ ਤੁਨੂੰ ਆਪਣੀ ਤਸੱਲੀ ਇੱਕ ਟਾਈਮ ਦੋ ਟਾਈਮ ਚੋ ਕੇ ਜਰੂਰ ਕਰ ਲਓ ਨੰਬਰ ਵੀ ਦਾ ਸਕਰੀਨ ਤੇ ਚਲਾ ਦੂੰਗਾ ਧੰਨਵਾਦ ਦੋਸਤੋ ਜਿਹੜਾ ਵੀਡੀਓ ਵੇਖਣ ਵਾਸਤੇ ਸੀ